ਇੱਕ ਕਰੋੜ ਤੋਂ ਵੱਧ ਦੀ ਲੁੱਟ ਦਿਨ ਦਿਹਾੜੇ ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ, ਘਟਨਾ ਜਲੰਧਰ ਦੀ ਹੈ। ਜੁਐਲਰੀ ਸ਼ਾਪ ਦੇ ਉੱਪਰ ਤਿੰਨ ਲੁਟੇਰੇ ਐਂਟਰ ਹੁੰਦੇ ਨੇ, ਉਸ ਤੋਂ ਬਾਅਦ ਹਥਿਆਰ ਦੁਕਾਨ ਮਾਲਕ ਨੂੰ ਦਿਖਾਇਆ ਜਾਂਦਾ ਤੇ ਸ਼ਰੇਆਮ ਲੁੱਟ ਕਰਦੇ ਨੇ। ਦੋ ਮਿੰਟ ਤੇ ਦੋਵਾਂ ਮਿੰਟਾਂ ਦੇ ਵਿੱਚ ਕਰੋੜਾਂ ਰੁਪਇਆ ਜਿਹੜਾ ਉਹ ਲੁੱਟ ਕੇ ਲੈ ਜਾਂਦੇ ਨੇ। ਵੱਡੀ ਗੱਲ ਇਹ ਰਹੀ ਕਿ ਉਸ ਵੇਲੇ ਦੇ ਲੋ ਉਸ ਵੇਲੇ ਵਿੱਚ ਲੋਕ ਵੀ ਦੁਕਾਨ ਦੇ ਅੱਗੋਂ ਲੰਘ ਰਹੇ ਸੀ, ਦੇਖ ਰਹੇ ਸੀ, ਪਰ ਕਿਸੇ ਤਰ੍ਹਾਂ ਕਿਸੇ ਦੇ ਵੱਲੋਂ ਕਿਸੇ ਤਰ੍ਹਾਂ ਦਾ ਉਦਮ ਨਹੀਂ ਕੀਤਾ ਗਿਆ। ਵੱਡੇ ਸਵਾਲੀਆ ਚਿੰਨ੍ਹ ਪੰਜਾਬ ਦੇ ਲਾਅ ਐਂਡ ਆਰਡਰ ਤੇ ਨੇ। ਸਭ ਤੋਂ ਪਹਿਲਾਂ ਘਟਨਾ ਬਾਰੇ ਜਾਣ ਲੈਂਦੇ ਹਾਂ। ਘਟਨਾ ਜਲੰਧਰ ਦੀ ਹੈ, ਜਲੰਧਰ ਦੇ ਭਾਰਗੋ ਕੈਂਪ ਦੇ ਬਾਜ਼ਾਰ ਦੀ ਆ ਤੇ ਬਾਜ਼ਾਰ ਉਹ ਬਾਜ਼ਾਰ ਹੈ ਜਿਹੜਾ ਬਹੁਤ ਜ਼ਿਆਦਾ ਭੀੜ ਭੀੜ ਭਾੜ ਵਾਲਾ ਬਾਜ਼ਾਰ ਆ। ਮਤਲਬ ਕਿ ਇਹ ਦੁਕਾਨ ਕਿਸੇ ਸੁੰਨਸਾਨ ਜਗ੍ਹਾ ਤੇ ਨਹੀਂ ਸੀ, ਬਹੁਤ ਜ਼ਿਆਦਾ ਭੀੜ ਭਾੜ ਵਾਲੀ ਜਗ੍ਹਾ ਤੇ ਸੀ। ਹੁਣ ਦੁਕਾਨ ਦੇ ਮਾਲਿਕ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਤਕਰੀਬਨ ਦਸ ਸਾਢੇ ਦਸ ਵਜੇ ਦੁਕਾਨ ਖੁੱਲਦੀ ਹੈ ਤੇ ਹਰ ਰੋਜ਼ ਦੀ ਤਰ੍ਹਾਂ ਉਸੇ ਦੁਕਾਨ ਜਿਹੜੀ ਆ ਖੋਲੀ ਜਾਂਦੀ ਹੈ। ਦੁਕਾਨ ਦੇ ਵਿੱਚ ਨਿਖਿਲ ਕੁਮਾਰ ਨਾਮਕ ਨੌਜਵਾਨ ਜਿਹੜਾ ਉਹ ਬੈਠਾ ਸੀ, ਜੋ ਦੁਕਾਨ ਮਾਲਕ ਦਾ ਬੇਟਾ ਸੀ। ਦੁਕਾਨ ਮਾਲਕ ਦਾ ਨਾਮ ਸ਼ਾਇਦ ਅਜੇ ਹੈ। ਉਹਦਾ ਬੇਟਾ ਬੈਠਾ ਹੁੰਦਾ ਤੇ ਦਸ ਵੱਜ ਕੇ ਉਣੰਜਾ ਮਿੰਟ ਦਾ ਸਮਾਂ ਹੁੰਦਾ ਜਿਸ ਵੇਲੇ ਤਿੰਨ ਲੁਟੇਰੇ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਬੰਨੇ ਹੁੰਦੇ ਨੇ, ਜਿਨ੍ਹਾਂ ਦੇ ਕੋਲ ਹਥਿਆਰ ਹੁੰਦੇ ਨੇ। ਇੱਕ ਦੇ ਕੋਲ ਪਿਸਟਲ ਜਾਂ ਰਿਵਾਲਵਰ ਤੇ ਉਸ ਤੋਂ ਬਾਅਦ ਇੱਕ ਦੇ ਕੋਲ ਜਿਹੜਾ ਹੈਗਾ ਉਹ ਦਾਤਰ ਟਾਈਪ ਕੁਝ ਜਿਹੜਾ ਹਥਿਆਰ ਉਹ ਹੁੰਦਾ ਆ। ਆ ਕੇ ਉਸ ਨਿਖਿਲ ਨੂੰ ਡਰਾਇਆ ਜਾਂਦਾ ਡਰਾਇਆ ਜਾਂਦਾ ਆ। ਜਦੋਂ ਡਰਦਾ ਆ, ਸਹਿਮਦਾ ਆ, ਡਰ ਕੇ ਸਹਿਮ ਕੇ ਉਹ ਰੌਲਾ ਪਾਉਂਦਾ ਆ ਤੇ ਭੱਜਦਾ ਆ ਤੇ ਉਹਨਾਂ ਦੇ ਵੱਲੋਂ ਉਸ ਉਸ ਸਮੇਂ ਦੇ ਵਿੱਚ ਲੁੱਟ ਨੂੰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਵੱਡੀ ਗੱਲ ਇਹ ਰਹੀ ਕਿ ਜਿਸ ਵੇਲੇ ਲੁੱਟ ਹੋ ਰਹੀ ਸੀ ਉਸ ਵੇਲੇ ਲੋਕ ਦੇਖ ਰਹੇ ਸੀ, ਪਰ ਦੇਖ ਕੇ ਉਹ ਅੱਗੇ ਲੰਘ ਰਹੇ ਸੀ। ਕਿਸੇ ਦੇ ਵੱਲੋਂ ਵੀ ਹੀਲਾ ਨਹੀਂ ਕੀਤਾ ਗਿਆ ਕਿ ਇਸ ਲੁੱਟ ਨੂੰ ਕਿਸੇ ਤਰ੍ਹਾਂ ਦੇ ਨਾਲ ਬਚਾਇਆ ਜਾ ਸਕੇ। ਮਹਿਜ਼ ਦੋ ਮਿੰਟ ਦਾ ਸਮਾਂ ਲੱਗਦਾ ਜਦੋਂ ਉਹਨਾਂ ਦੇ ਵੱਲੋਂ ਉੱਥੇ ਸੋਨੇ ਦੇ ਗਹਿਣੇ ਜਿਹੜੇ ਆ ਉਹ ਚੁੱਕੇ ਜਾਂਦੇ ਨੇ ਤੇ ਨਾਲ ਹੀ ਨਾਲ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਹੁੰਦੀ ਹੈ, ਨਗਦ ਰਾਸ਼ੀ, ਉਹ ਵੀ ਉਹਨਾਂ ਦੇ ਵੱਲੋਂ ਲੁੱਟ ਲਈ ਜਾਂਦੀ ਹੈ ਤੇ ਲੁੱਟਣ ਤੋਂ ਬਾਅਦ ਆਪਣਾ ਜਿਹੜਾ ਹੈਗਾ ਉਹ ਬਾਹਰ ਵੱਲ ਜਿਹੜੇ ਆ ਉਹ ਚਲੇ ਜਾਂਦੇ ਨੇ। ਇੱਕ ਰਿਪੋਰਟ ਇਹ ਵੀ ਕਹਿੰਦੀ ਹੈ ਕਿ ਇਸ ਲੁੱਟ ਤੋਂ ਬਾਅਦ ਇਹ ਲੁਟੇਰੇ, ਤਿੰਨ ਲੁਟੇਰੇ ਜੋ ਸੀ, ਇਹ ਲੁੱਟ ਤੋਂ ਬਾਅਦ ਆਪਣੇ ਘਰ ਦੇ ਵਿੱਚ ਜਾਂਦੇ ਨੇ। ਘਰ ਦੇ ਵਿੱਚ ਜਾ ਕੇ ਆਪਣੇ ਕੱਪੜੇ ਬਦਲਦੇ ਨੇ ਤੇ ਕੱਪੜੇ ਬਦਲਣ ਤੋਂ ਬਾਅਦ ਇਹ ਲੁਟੇਰੇ ਜਿਹੜੇ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਇਹ ਭਾਈ ਰੰਗਲੇ ਪੰਜਾਬ ਦੀ ਤਸਵੀਰ ਆ, ਇਹ ਭਾਈ ਲਾਅ ਐਂਡ ਆਰਡਰ, ਚੰਗੇ ਲਾਅ ਐਂਡ ਆਰਡਰ ਵਾਲੇ ਪੰਜਾਬ ਦੀ ਤਸਵੀਰ ਆ। ਕਿਉਂ? ਕਿਉਂਕਿ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਨੇ। ਤਾਂ ਮੈਂ ਤਾਂ ਵੱਡੇ ਸਵਾਲੀਆ ਚਿੰਨ੍ਹ ਇੱਥੇ ਖੜੇ ਕਰਨਾ ਚਾਹੂੰਗਾ ਕਿ ਪੰਜਾਬ ਦਾ ਲਾਅ ਐਂਡ ਆਰਡਰ, ਪੰਜਾਬ ਦੇ ਲੋਕ ਰੱਬ ਆਸਰੇ ਛੱਡੇ ਹੋਏ ਨੇ ਤੇ ਐਸੇ ਲੁਟੇਰੇ, ਐਸੇ ਗੁੰਡੇ, ਐਸੇ ਡਕੈਤ ਖੁੱਲ੍ਹੇਆਮ ਛੱਡੇ ਹੋਏ ਨੇ ਕਿ ਜਿਸ ਦੀ ਦੁਕਾਨ ਤੇ ਚਿੱਤ ਕਰੇ ਗੋਲੀ ਚਲਾ ਦਿਓ, ਜਿਸ ਦੀ ਦੁਕਾਨ ਤੇ ਚਿੱਤ ਕਰੇ ਉਸ ਦੀ ਦੁਕਾਨ ਜਿਹੜੀ ਹੈਗੀ ਆ ਉਹ ਸ਼ਰੇਆਮ ਲੁੱਟ ਲਵੋ। ਤੇ ਇਹ ਵੀ ਦੇਖੋ ਕਿ ਇਹ ਲੁਟੇਰੇ ਕਿੰਨੇ ਬੇਖੌਫ ਬੇਡਰ ਹੋਣਗੇ, ਕਿਉਂਕਿ ਜਿਸ ਦੁਕਾਨ ਦੇ ਵਿੱਚ ਜਾਂਦੇ ਨੇ ਉਹ, ਜਿਵੇਂ ਪਹਿਲਾਂ ਵੀ ਦੱਸਿਆ ਕਿ ਬਹੁਤ ਕਰਾਊਡ ਵਾਲਾ ਏਰੀਆ ਆ। ਲੋਕ ਤਾਂ ਇਹ ਵੀ ਦੱਸਦੇ ਨੇ ਕਿ ਉਸ ਬਾਜ਼ਾਰ ਦੇ ਵਿੱਚ ਗੱਡੀ ਤੱਕ ਨਹੀਂ ਆਉਂਦੀ, ਤਾਂ ਸੋਚੋ ਕਿੰਨੇ ਕਰਾਊਡ ਵਾਲਾ ਏਰੀਆ ਹੋਵੇਗਾ, ਕਿੰਨੀ ਭੀੜ ਭਾੜ ਵਾਲਾ ਜਿਹੜਾ ਹੈਗਾ ਉਹ ਏਰੀਆ ਹੋਵੇਗਾ। ਤੇ ਸ਼ਰੇਆਮ ਲੁੱਟ ਕਰਦੇ ਨੇ, ਲੁੱਟ ਕਰਨ ਤੋਂ ਬਾਅਦ ਦੁਕਾਨ ਤੋਂ ਜਿਹੜੇ ਬਾਹਰ ਆਪਦਾ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ।
ਤਾਂ ਹੁਣ ਮੁੱਖ ਮੰਤਰੀ ਸਾਹਿਬ, ਜਿਵੇਂ ਮੈਂ ਗੱਲ ਕਰੀ ਆ ਕਿ ਕੋਈ ਵੀ ਆਊਗਾ ਤੇ ਗੋਲੀ ਮਾਰੂਗਾ, ਕੋਈ ਵੀ ਆਊਗਾ ਲੁੱਟ ਕਰੂਗਾ, ਕਿਉਂਕਿ ਪਿਛਲੇ ਦਿਨਾਂ ਦੀ ਜੇਕਰ ਗੱਲ ਕਰਾਂ ਤਾਂ ਮਾਨਸਾ ਦੇ ਵਿੱਚ ਐਸਾ ਕੁਝ ਹੁੰਦਾ ਆ ਜਿੱਥੇ ਦੋ ਨੌਜਵਾਨ ਜਿਹੜੇ ਆ ਉਹ ਆਉਂਦੇ ਨੇ ਜਿਨ੍ਹਾਂ ਦੇ ਮੂੰਹ ਬੰਨੇ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਸ਼ਰੇਆਮ ਗੋਲੀ ਚਲਾਈ ਜਾਂਦੀ ਹੈ। ਇੱਕ ਵਪਾਰੀ ਦੀ ਦੁਕਾਨ ਦੇ ਉੱਪਰ ਦੋ ਗੋਲੀਆਂ ਚਲਾਈਆਂ ਜਾਂਦੀਆਂ ਤੇ ਜਿਸ ਤੋਂ ਬਾਅਦ ਉਹ ਭੱਜ ਨਿਕਲਦੇ ਨੇ। ਤੇ ਉਸ ਤੋਂ ਬਾਅਦ ਦੀ ਗੱਲ ਇਹ ਜਲੰਧਰ ਦੀ ਆ। ਇਹ ਤਾਂ ਦੋ ਉਹ ਘਟਨਾਵਾਂ ਨੇ ਜਿਹੜੀਆਂ ਘਟਨਾਵਾਂ ਸਾਹਮਣੇ ਆਈਆਂ, ਪਤਾ ਹੀ ਨਹੀਂ ਇੰਨੀਆਂ ਕਿੰਨੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੁੰਦੀਆਂ ਹੋਣਗੀਆਂ। ਤਾਂ ਫਿਰ ਕੀ ਮੰਨਿਆ ਜਾਵੇ ਕਿ ਭਾਈ ਸਰਕਾਰ ਵੋਟਾਂ ਦੇ ਵਿੱਚ ਬਿਜ਼ੀ ਆ, ਸਰਕਾਰ ਆਪਣੀਆਂ ਵੋਟਾਂ ਬਟੋਰਨ ਦੇ ਵਿੱਚ ਬਿਜ਼ੀ ਆ, ਇਸੇ ਕਰਕੇ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਉਹ ਰੱਬ ਆਸਰੇ ਛੱਡਿਆ ਹੋਇਆ। ਪੰਜਾਬ ਦੇ ਹਰ ਲੋਕ, ਪੰਜਾਬ ਦਾ ਹਰ ਕਿਰਤੀ ਪਤਾ ਨਹੀਂ ਕਿੰਨਾ ਕਿੰਨਾ ਟੈਕਸ ਭਰਦਾ ਆ, ਤਾਂ ਭਾਈ ਫਿਰ ਪੰਜਾਬ ਦੇ ਕਿਰਤੀ ਦੀ ਜਾਨ ਦਾ ਜ਼ਿੰਮਾ ਕਿਹਦੇ ਹਿੱਸੇ ਆ, ਇਹ ਜ਼ਰੂਰ ਦੱਸਿਆ ਜਾਵੇ ਕਿ ਪੰਜਾਬ ਦਾ ਕਿਰਤੀ ਰੱਬ ਆਸਰੇ ਛੱਡ ਦਿੱਤਾ ਆ ਤੇ ਲੁੱਟਣ ਦੇ ਲਈ ਲੁਟੇਰੇ ਇਹ ਗੁੰਡੇ ਖੁੱਲ੍ਹੇਆਮ ਛੱਡ ਦਿੱਤੇ ਨੇ ਕਿ ਜਿੱਥੇ ਦਿਲ ਕਰਦਾ ਹੈ, ਜਿੱਥੇ ਜੀ ਕਰਦਾ ਭਾਈ ਤੁਸੀਂ ਲੁੱਟ ਕਸੁੱਟ ਆਪਦੀ ਜਿਹੜੀ ਹੈਗੀ ਆ ਕਰੋ। ਤਾਂ ਇਹ ਵੱਡੇ ਸਵਾਲੀਆ ਚਿੰਨ੍ਹ ਨੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਪਰ। ਇਹ ਲੁੱਟ ਜਲੰਧਰ ਦੇ ਵਿੱਚ ਹੁੰਦੀ ਆ, ਤਕਰੀਬਨ ਦਸ ਵੱਜ ਕੇ ਉਣੰਜਾ ਮਿੰਟ ਤੇ ਇਹ ਲੁੱਟ ਹੁੰਦੀ ਆ। ਲੁਟੇਰੇ ਦੁਕਾਨ ਦੇ ਵਿੱਚ ਆਉਂਦੇ ਨੇ, ਕਰੋੜਾਂ ਦਾ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇੱਕ ਕਰੋੜ ਰੁਪਏ ਦੀ ਜਿਹੜੀ ਹੈਗੀ ਆ ਉਹ ਜੁਐਲਰੀ ਦੱਸੀ ਜਾ ਰਹੀ ਆ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।